ਨਹੀਂ ਮੰਨਦੇ ਫਿਰ ਤੁਸੀਂ ਹਨਾ। ਮੈਂ ਤਾਂ ਨਾ ਮੁਖਤਿਆਰ ਭਾਈ ਨੂੰ ਵੀ ਮਿਲਿਆ ਜਾ ਕੇ, ਉਹਨਾਂ ਨਾਲ ਵੀ ਗੱਲ ਕੀਤੀ ਸੀ। ਉਹਨਾਂ ਵੀ ਗੱਲ ਗੌਲੀ ਨਹੀਂ ਆ ਮੇਰੀ। ਤੁਸੀਂ ਪਛਤਾਉਣਾ ਬਾਅਦ ਚੋਂ। ਮੈਂ ਤੁਹਾਨੂੰ ਕਹਿਣ ਡਿਆ ਸੀ ਗਾਂ ਇਕੱਠੇ ਚੱਲਦੇ ਉੱਥੇ।
ਪਰ ਸਾਨੂੰ ਇਹ ਗੱਲਾਂ ਦਾ ਪਤਾ ਨਹੀਂ ਨਾ ਵੀ ਬਾਅਦ ਚ ਮੇਰੇ ਨਾਲ ਇਹ ਕੰਮ ਹੋਣੇ ਆ। ਹੁਣ ਪਿਓ ਮੇਰਾ ਸਿਰ ਤੇ ਨਹੀਂ, ਆਪ ਹੀ ਸਾਰੇ ਕੰਮ ਕਰਨੇ ਆ। ਵਿਚੋਲੇ ਵੀ ਚਲੋ ਮਦਦ ਕਰ ਦੇਣਗੇ, ਲੱਖ ਦੀ ਕਰ ਦੇਣਗੇ, ਦੋ ਲੱਖ ਦੇ ਦੇਣਗੇ, ਬਾਅਦ 'ਚ ਤੇ ਮੋੜਨਾ ਹੀ ਪੈਣਾ ਨਾ। ਗੱਲ ਤਾਂ ਇਹ ਆ ਵੀ ਜਿਹਦੇ ਘਰ ਅੱਗ ਲੱਗੀ ਹੁੰਦੀ ਹੈ ਨਾ, ਸੇਕ ਵੀ ਉਹਨੂੰ ਲੱਗਦਾ। ਚਲੋ ਕੋਈ ਗੱਲ ਨਹੀਂ ਭਾਜੀ, ਜੇ ਤੁਸੀਂ ਕਹਿੰਦੇ ਜੇ ਨਾ ਤੇ ਮੈਂ ਅੱਜ ਹੀ ਆ ਜਾਨਾ। ਕੱਲ੍ਹ ਆ ਗਿਆ ਸ਼ਨੀਵਾਰ, ਪਰਸੋਂ ਐਤਵਾਰ, ਮੁੜ ਕੇ ਦੋ ਦਿਨ ਫੇਰ ਕੰਮ ਨਹੀਂਗਾ ਹੋਣਾ। ਤੇ ਕੋਈ ਗੱਲ ਨਹੀਂ, ਅੱਜ ਥੋੜ੍ਹੀ ਉੱਦਾਂ ਵੀ ਕਿਣਮਿਣ ਜੀ ਹੋਣ ਡਈ ਆ। ਹਾਂ ਹਾਂ, ਨਹੀਂ ਨਹੀਂ ਕੋਈ ਗੱਲ ਨਹੀਂ, ਕਰਵਾ ਛੱਡੋ, ਕੋਈ ਨਹੀਂ, ਮੈਂ ਪੇਮੈਂਟ ਲੈ ਆਉਣਾ ਵਾ ਤੇ ਮੈਂ ਗੱਡੀ ਲੈ ਜਾਣਾ ਅੱਜ। ਹਾਂ ਹਾਂ ਹਾਂ, ਨਹੀਂ ਨਹੀਂ ਡਾਕੂਮੈਂਟ ਤਾਂ ਲੈ ਆਉਂਗਾ ਨਾਲ ਮੈਂ, ਕੋਈ ਗੱਲ ਨਹੀਂ। ਠੀਕ ਠੀਕ ਹੈ ਭਾਜੀ, ਠੀਕ, ਓਕੇ।
ਕਿਹਦਾ ਫੋਨ ਆਉਣ ਡਿਆ?
ਉਹ ਏਜੰਸੀ 'ਚ ਕੀਤਾ ਸੀ ਫੋਨ ਤੇ ਮੇਰਾ ਇਰਾਦਾ ਸੀ ਵੀ ਜਾ ਕੇ ਤੇ ਗੱਡੀ ਲੈ ਆਵਾਂ ਅੱਜ।
ਅੱਛਾ, ਠੀਕ ਹੈ।
ਹੈਂ, ਇਕੱਲਾ ਹੀ ਚੱਲ ਜਾਂਦਾ ਵਾ, ਮੁਖਤਿਆਰ ਭਾਈ ਨੂੰ ਵੀ ਕੀ ਖੜਨਾ। ਹਾਂ, ਦੋ ਦਿਨ ਫਿਰ ਸ਼ਨੀ ਐਤਵਾਰ ਆ ਜਾਣਾ ਵਾ ਤੇ ਛੁੱਟੀ ਆ ਜਾਣੀ ਆ ਤੇ ਫਿਰ ਡਿਲੀਵਰੀ ਨਹੀਂ ਮਿਲਣੀ। ਤੇ ਮੇਰਾ ਇਰਾਦਾ ਵੀ ਸੋਮਵਾਰ ਤੱਕ ਤੇ ਲਵਲੀ ਨੇ ਆ ਜਾਣਾ ਵਾ ਤੇ ਅੱਜ ਹੀ ਜਾ ਕੇ ਜਿਹੜਾ ਕੰਮ ਨਿਬੇੜਨਾ ਨਿਬੇੜ ਦੇਣਾ। ਮੁਖਤਿਆਰ ਭਾਈ ਨੂੰ ਮੇਰਾ ਇਰਾਦਾ ਰਹਿਣ ਦੇਵਾਂ, ਜਾਂ ਤੇ ਉੱਥੇ ਹੋਵੇ ਬੜਾ ਖੁਸ਼ੀ ਵਾਲਾ ਕੰਮ ਵਾ ਤੇ ਫੇਰ ਤੇ ਚਲੋ ਬੰਦਾ ਲੈ ਵੀ ਜਾਵੇ ਹਨਾ।
ਹੂੰ।
ਜੀ ਤੇ ਮੇਰਾ ਆਪਣਾ ਨਹੀਂ ਕਾਂਡਿਆ ਉੱਥੋਂ ਲਿਆਉਣ ਨੂੰ, ਕਿਹੜੇ ਹਾਲਾਤਾਂ 'ਚ ਕੰਮ ਕਰਨ ਡੇ ਆਪਾਂ ਹਨਾ। ਤੇ ਮੇਰਾ ਤਾਂ ਆਪੇ ਇਕੱਲਾ ਚੱਲ ਜਾਂਦਾ ਵਾ ਤੇ ਜਾ ਕੇ ਤੇ ਫੜ ਲਿਆਉਣਾ ਹਨਾ।
ਚਲੋ ਕੋਈ ਨਹੀਂ, ਤੁਸੀਂ ਵੇਖ ਲਓ, ਜਾਣਾ ਤੇ ਪੈਣਾ ਹੀ ਆ, ਕੀ ਕਰਨਾ ਫਿਰ।
ਆਹ ਤੁਸੀਂ ਇਦਾਂ ਕਰੋ, ਪੱਠੇ ਮੈਂ ਕੁਤਰ ਦਿੰਦਾ, ਤੁਸੀਂ ਮੇਰੇ ਕੱਪੜੇ ਕੱਢੋ ਤੇ ਮੈਂ ਆ ਗਿਆ ਘਰ ਤੇ ਫਿਰ ਮੈਂ ਹੋਣਾ ਹੈ।
ਠੀਕ ਹੈ, ਚਲੋ ਠੀਕ।
ਆਹ ਚੰਗਾ, ਆ ਗਿਆ ਆ ਗਿਆ ਜੀ। ਕੌਣ ਆ ਗਿਆ ਇਸ ਵੇਲੇ? ਉਹ ਬੱਲੇ, ਸਤਿ ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ?
ਜੋਬਨ ਕੀ ਹਾਲ ਆ? ਸਤਿ ਸ਼੍ਰੀ ਅਕਾਲ। ਠੀਕ ਠਾਕ? ਵਧੀਆ ਵਧੀਆ
ਆ ਜਾਓ, ਲੰਘੋ ਗਾ ਬੂਹਾ ਮਾਰ, ਆ ਜਾਓ। ਹੋਰ ਸੁਣਾਓ, ਠੀਕ ਠਾਕ ਘਰ ਸਾਰੇ?
ਵਧੀਆ, ਠੀਕ ਠਾਕ।
ਜੋਤ ਪਾਣੀ ਲਿਆਓ। ਹੋਰ ਸੁਣਾਓ ਭਾਜੀ, ਠੀਕ ਠਾਕ?
ਵਧੀਆ, ਠੀਕ ਠਾਕ। ਤੁਸੀਂ ਦੱਸੋ ਕਿੱਦਾਂ?
ਵਧੀਆ ਚੱਲੀ ਜਾਣ ਡਿਆ, ਜਿਹੜੀ ਘੜੀ ਲੰਘ ਜੇ।
ਚਲੋ ਵਧੀਆ ਵਾ।
ਆ ਲਓ ਪਾਣੀ।
ਸਤਿ ਸ਼੍ਰੀ ਅਕਾਲ।
ਚਾਹ ਬਣਾਓ ਜੋਤ, ਵਧੀਆ ਜੀ। ਹੈ ਉਹ ਨਹੀਂ ਨਹੀਂ, ਘੁੱਟ ਘੁੱਟ ਪੀ ਕੇ।
ਨਹੀਂ, ਚਾਹ ਨਹੀਂ, ਰਹਿਣ ਦੋ। ਮੈਂ ਚਾਹ ਨਹੀਂ, ਚਾਹ ਨਹੀਂ ਪੀਣੀ।
ਹਾਂ, ਦੋ ਮਿੰਟ ਲੱਗਣੇ ਸੀ ਭਾਜੀ, ਕਿੰਨਾ ਕੁ ਟਾਈਮ ਲੱਗਣਾ ਸੀ?
ਉਹ ਨਹੀਂ ਨਹੀਂ, ਚਾਹ ਨਹੀਂ ਪੀਣੀ ਮੈਂ।
ਹਾਂ,
ਤੇ ਚੱਲੀਏ ਕਿਤੇ?
ਜਾਣਾ ਕਿੱਥੇ ਸੀਗਾ, ਬਸ ਇਦਾਂ ਹੀ ਮੀਂਹ ਜਿਹਾ ਪੈਣ ਡਿਆ ਸੀਗਾ ਤੇ ਹੁਣ ਥੋੜਾ ਉਦਾਂ ਹਟਿਆ ਵਾ।
ਅੱਛਾ,
ਤੇ ਮੇਰਾ ਇਰਾਦਾ ਸੀ ਵੀ ਉਹ ਲਵਲੀ ਨੇ ਆ ਜਾਣਾ ਵਾ ਸੋਮਵਾਰ
ਆਹੋ ਕਹਿਣ ਡੇ ਸੀ, ਲੱਗਾ ਪਤਾ ਮੈਨੂੰ ਵੀ।
ਹਨਾ, ਤੇ ਅੱਜ ਸ਼ੁੱਕਰਵਾਰ ਹੋਇਆ ਤੇ ਮੇਰਾ ਇਰਾਦਾ ਵੀ ਗੱਡੀ ਲੈ ਆਵਾਂ, ਮੁੜ ਕੇ ਫਿਰ ਕੱਲ ਸ਼ਨੀਵਾਰ ਆ ਤੇ ਪਰਸੋਂ ਐਤਵਾਰ ਆ ਤੇ ਦੋ ਦਿਨ ਫੇਰ ਨਹੀਂ ਗੀ ਮਿਲਣੀ।
ਨਹੀਂ ਮੰਨਦੇ ਫਿਰ ਤੁਸੀਂ ਹਨਾ। ਮੈਂ ਤਾਂ ਨਾ ਮੁਖਤਿਆਰ ਭਾਈ ਨੂੰ ਵੀ ਮਿਲਿਆ ਜਾ ਕੇ, ਉਹਨਾਂ ਨਾਲ ਵੀ ਗੱਲ ਕੀਤੀ ਸੀ। ਉਹਨਾਂ ਵੀ ਗੱਲ ਗੌਲੀ ਨਹੀਂ ਆ ਮੇਰੀ, ਤੇ ਨਾ ਤੁਸੀਂ ਗੱਲ ਮੰਨਦੇ ਹੋ ਮੇਰੀ।
ਭਾਜੀ ਕਰੀਏ ਕੀ, ਅਸੀਂ ਪਹਿਲੇ ਦਿਨ ਤੋਂ ਜਿੱਦਾਂ ਜਿੱਦਾਂ ਦੇ ਹਾਲਾਤ ਵੇਖੇ ਆ ਨਾ, ਉਹਨਾਂ ਕਰਕੇ ਹੀ ਅਸੀਂ ਇਹ ਕੰਮ ਕਰਨ ਡੇ ਆ।
ਉਹ ਜੋਬਨ ਹਾਲਾਤ ਵੀ ਆਪ ਬਣਾਏ ਆ ਕਿ ਬਗਾਨੇ ਨੇ ਨਹੀਂ ਬਣਾਏ।
ਜੇ ਤੁਸੀਂ ਪਹਿਲੇ ਦਿਨ ਤੋਂ ਇਹ ਸਹੀ ਰੱਖਦੇ ਨਾ ਤਾਂ ਇਦਾਂ ਹੋਣਾ ਹੀ ਨਹੀਂ ਸੀ।
ਪਰ ਫਿਰ ਹੁਣ ਜੇ ਅਸੀਂ ਫਿਰ ਦੱਸੋ ਕੀ ਕਰਦੇ ਹੁਣ? ਉਹ ਪ੍ਰਾਹੁਣਾ ਵੀ ਇੱਥੇ ਆ ਕੇ ਕਹੀ ਜਾਂਦਾ ਸੀਗਾ ਵੀ ਗੱਡੀ ਚਾਹੀਦੀ ਹੈ।
ਉਹਨਾਂ ਨੂੰ ਤਾਂ ਭੁੱਖ ਪਈ ਆ ਹੁਣ, ਉਹਨਾਂ ਕੋਲ ਗੱਡੀ ਨਹੀਂ ਆ।
ਗੱਡੀ ਤੇ ਹੈਗੀ, ਪਰ ਹੁਣ ਉਹ ਵੀ ਸਮਝਣ ਇਹ ਗੱਲ ਤੇ ਫੇਰ ਹੀ ਆ ਨਾ, ਹੈ ਕਿ ਨਹੀਂ? ਹੁਣ ਅਸੀਂ ਆਪਣੇ ਪੱਲਿਓਂ ਕਹੀ ਜਾਈਏ ਮੰਨ ਲਓ ਵੀ ਨਹੀਂ ਦੇਣੀ, ਤੇ ਫਿਰ ਕੱਲ ਨੂੰ ਕੁੜੀ ਨੂੰ ਤੰਗ ਪਰੇਸ਼ਾਨ ਕਰਨਗੇ ਤੇ ਫਿਰ ਕੀ ਕਰਾਂਗੇ ਦੱਸੋ?
ਇਹ ਚੀਜ਼ ਦੀ ਵੀ ਕੀ ਗਰੰਟੀ ਆ, ਗੱਡੀ ਦੇ ਕੇ ਕੁੜੀ ਨੂੰ ਸਹੀ ਰੱਖਣਗੇ? ਹੈ ਗਰੰਟੀ ਕੋਈ?
ਉਦਾਂ ਇਹ ਆ ਵੀ ਚਲੋ ਹੁਣ ਤੇ ਠੀਕ ਆ ਉਦਾਂ ਉਹਦੇ ਨਾਲ ਜਦੋਂ ਦੇ ਖੜੀ ਹੈ ਨਾ ਰੁਪਿੰਦਰ, ਅਜੇ ਠੀਕ ਆ ਉਹਦੇ ਨਾਲ।
ਤੇ ਹੁਣ ਲਾਲਚੀ ਉਹ ਪਤਾ ਲੱਗ ਗਿਆ ਵਾ, ਮੁੰਡੇ ਨੇ ਪੈਸੇ ਚੁੱਕ ਲਏ ਆ, ਗੱਡੀ ਆਉਣ ਵਾਲੀ ਆ। ਤੁਸੀਂ ਪਛਤਾਉਣਾ ਬਾਅਦ ਚੋਂ। ਮੈਂ ਤੁਹਾਨੂੰ ਕਹਿਣ ਡਿਆ ਸੀ ਗਾਂ ਇਕੱਠੇ ਚੱਲਦੇ ਉੱਥੇ, ਮੈਂ ਤਲਾਕ ਦੇ ਕਾਗਜ਼ ਬਣਾਏ ਸੀ, ਤੁਸੀਂ ਵੀ ਮੇਰੇ ਨਾਲ ਚੱਲਦੇ, ਕੁੜੀ ਨੂੰ ਨਾ ਭੇਜਦੇ, ਉਹਨਾਂ ਤੇ ਪ੍ਰੈਸ਼ਰ ਪਾ ਲਾਣਾ ਸੀ ਆਪਾਂ।
ਭਾਜੀ ਗੱਲ ਪਤਾ ਕੀ ਹੈ, ਜੇ ਮੇਰੇ 'ਚ ਹਿੰਮਤ ਹੁੰਦੀ ਨਾ ਤੇ ਫੇਰ ਤੇ ਆਪਾਂ ਇਹ ਕੰਮ ਕਰ ਲੈਣਾ ਸੀ, ਪਰ ਹੁਣ ਉਹਨਾਂ ਦੇ ਨਾਲ ਮੱਥਾ ਲਾਉਣ ਵਾਸਤੇ ਮੇਰੇ 'ਚ ਹਿੰਮਤ ਹੈ ਨਹੀਂ ਹੈ। ਤੁਹਾਡੀ ਚਲੋ ਅਸੀਂ ਮੰਨਦੇ ਹਾਂ ਵਾਗ ਵੀ ਹੋਊਗੀ, ਤੁਸੀਂ ਟੱਕਰ ਲੈ ਸਕਦੇ ਜੀ ਉਹਨਾਂ ਨਾਲ। ਹੁਣ ਮੈਂ ਇਕੱਲਾ ਵਾਂ, ਵਿਚੋਲਿਆਂ ਨੇ ਮੇਰੇ ਨਾਲ ਪਹਿਲਾਂ ਗੱਲ ਕੀਤੀ ਨਹੀਂ ਹਨਾ, ਬਾਅਦ ਚ ਉਹਨਾਂ ਮੈਨੂੰ ਸਾਰੀ ਗੱਲ ਦੱਸੀ ਗੱਡੀ ਦੀ। ਜਾਂ ਤੇ ਸਾਨੂੰ ਪਹਿਲਾਂ ਦੱਸਦੇ, ਅਸੀਂ ਕੋਈ ਆਪਣੀ ਤਿਆਰੀ ਕਰਦੇ, ਜਾਂ ਅਸੀਂ ਉੱਥੇ ਮੱਥਾ ਹੀ ਨਾ ਲਾਉਂਦੇ। ਪਰ ਸਾਨੂੰ ਇਹ ਗੱਲਾਂ ਦਾ ਪਤਾ ਨਹੀਂ ਨਾ ਵੀ ਬਾਅਦ ਚ ਮੇਰੇ ਨਾਲ ਇਹ ਕੰਮ ਹੋਣੇ ਆ। ਹੁਣ ਪਿਓ ਮੇਰਾ ਸਿਰ ਤੇ ਨਹੀਂ, ਆਪ ਹੀ ਸਾਰੇ ਕੰਮ ਕਰਨੇ ਆ। ਵਿਚੋਲੇ ਵੀ ਚਲੋ ਮਦਦ ਕਰ ਦੇਣਗੇ, ਲੱਖ ਦੀ ਕਰ ਦੇਣਗੇ, ਦੋ ਲੱਖ ਦੇ ਦੇਣਗੇ, ਬਾਅਦ 'ਚ ਤੇ ਮੋੜਨਾ ਹੀ ਪੈਣਾ ਨਾ। ਗੱਲ ਤਾਂ ਇਹ ਆ ਵੀ ਜਿਹਦੇ ਘਰ ਅੱਗ ਲੱਗੀ ਹੁੰਦੀ ਹੈ ਨਾ, ਸੇਕ ਵੀ ਉਹਨੂੰ ਲੱਗਦਾ, ਦੂਜਿਆਂ ਨੂੰ ਨਹੀਂ ਪਤਾ ਹੁੰਦਾ।
ਉਹ ਵੇਖ ਲਓ, ਨਹੀਂ ਮੰਨਣਾ ਤੇ ਤੁਹਾਡੀ ਮਰਜ਼ੀ ਆ। ਮੈਂ ਤੁਹਾਨੂੰ ਬਚਾਉਣ ਡਿਆ ਸੀ, ਪਰ ਤੁਸੀਂ ਨਾ ਪੰਦਰਾਂ ਵੀਹ ਲੱਖ ਦੇ ਥੱਲੇ ਆ ਜਾਣਾ ਵਾ। ਚਲੋ ਠੀਕ ਆ, ਚੱਲਦਾ ਫਿਰ ਮੈਂ, ਨਹੀਂ ਮੰਨਣਾ ਤੇ।
ਬਹਿ ਜਾਓ ਘੜੀ, ਚਾਹ ਪਾਣੀ ਪੀ ਕੇ ਚੱਲ ਜਿਓ।
ਨਹੀਂ ਨਹੀਂ, ਚੱਲਦਾ ਫਿਰ ਮੈਂ।
ਸਮਝ ਨਹੀਂ ਆਉਂਦੀ, ਕਦੀ ਕਦੀ ਤਾਂ ਲੱਗਦਾ ਵਾ ਵੀ ਗਲਤੀ ਕਰਤੀ ਰੁਪਿੰਦਰ ਨੂੰ ਘੱਲ ਕੇ, ਦਲਜੀਤ ਦੀ ਗੱਲ ਮੰਨ ਹੀ ਲੈਣੀ ਚਾਹੀਦੀ ਸੀ। ਪਰ ਫੇਰ ਮਨ ਚ ਆਉਂਦੀ ਆ ਵੀ ਵਿਆਹ ਤੋਂ ਬਾਅਦ ਤੇ ਇਹਨੇ ਕਦੀ ਸਾਡੇ ਵੱਲ ਦੀ ਗੱਲ ਕੀਤੀ ਨਹੀਂ, ਹੁਣ ਇਹਦਾ ਵਿਗਾੜ ਪਿਆ ਵਾ ਉੱਥੇ ਤੇ ਫੇਰ ਸਾਡੇ ਵੱਲ ਦੌੜਾ ਫੇਰਨ ਡਿਆ। ਚਲੋ ਰੱਬ ਜਿੱਧਰ ਨੂੰ ਲੈ ਜਾਊਗਾ ਆਪੇ ਠੀਕ ਹੀ ਕਰੂਗਾ, ਉਹਨੇ ਕਿਹੜਾ ਕੋਈ ਗਲਤ ਕਰਨਾ।
ਲੈ ਰੁਪਿੰਦਰ ਕਰੇ, ਤੈਨੂੰ ਮੈਂ ਚਾਹ ਕਿੰਨੇ ਕੁ ਦਿਨ ਬਣਾ ਬਣਾ ਕੇ ਪਿਆਲਣੀ ਆ। ਆ ਤੇ ਮੈਨੂੰ ਨਾ ਹੁਣ ਮਤਲਬ ਆ ਜਰੀ ਕਾ, ਤਾਂ ਕਰਕੇ ਮੈਨੂੰ ਨਾ ਇਹ ਕੰਮ ਕਰਨਾ ਪੈਣ ਡਿਆ ਵਾ। ਥੋੜੇ ਦਿਨ ਹੀ ਰਹਿ ਗਏ ਆ, ਕੋਈ ਗੱਲ ਨਹੀਂ। ਚੱਲ ਆਹ ਕਰੂੰਗੀ ਉਹਦੇ ਵੱਲ ਤੇ ਆਹ ਕੱਪ ਕਰੂੰਗੀ ਆਪਣੇ ਵੱਲ।
ਰੁਪਿੰਦਰ, ਐਵੇਂ ਇੰਨਾ ਕੰਮ ਕਰਦੀ ਰਹਿਨੀ ਆ, ਸੰਦੀਪ ਨੂੰ ਵੀ ਦੱਸਿਆ ਕਰ ਕੰਮ, ਉਹ ਵੀ ਤੇਰੇ ਨਾਲ ਕਰਵਾਇਆ ਕਰੂਗੀ।
ਬਹਿ ਜਾ ਮੰਮੀ।
ਲੈ ਮੈਂ ਚਾਹ ਬਣਾ ਕੇ ਲਿਆਈ ਆ, ਚਾਹ ਪੀ ਲਾ ਥੋੜੀ।
ਕੰਮ ਮੰਮੀ ਕਿੰਨਾ ਕੁ ਹੁੰਦਾ ਆ, ਮੈਂ ਕਿਹਾ ਚੱਲ ਕਰ ਲੈਨੇ, ਕੀ ਵਿਚਾਰੇ ਨੂੰ ਖੇਚਲ ਦੇਣੀ ਆ, ਰੈਸਟ ਕਰਨ ਦੇ ਹੋਣੇ ਆ ਉਹ ਵੀ।
ਚੱਲ ਪੁੱਤ, ਖੇਚਲ ਵਾਲੀ ਕਿਹੜੀ ਗੱਲ ਆ, ਇਹ ਆਪ ਹੀ ਹੱਥ ਪੜੱਥੀ ਪਾਈਏ ਨਾ ਤੇ ਛੇਤੀ ਕੰਮ ਹੋ ਜਾਂਦਾ ਵਾ।
ਹਾਂਜੀ,
ਚੱਲ ਪੀ ਲਾ ਚਾਹ, ਕੋਈ ਗੱਲ ਨਹੀਂ, ਬਾਅਦ ਚ ਵੇਖਨੇ ਆ।
ਫੜੋ ਤੁਸੀਂ ਮੰਮੀ।
ਤੇ ਉਹ ਲਵਲੀ ਦਾ ਵੀ ਫੋਨ ਆਇਆ ਸੀ, ਕਹਿਣ ਡਿਆ ਸੀ ਮੈਂ ਆ ਜਾਣਾ ਵਾ ਥੋੜੇ ਦਿਨਾਂ ਤੱਕ।
ਆਓ ਵੇਖੋ, ਮੈਨੂੰ ਤਾਂ ਨਹੀਂ ਕੁਝ ਵੀ ਦੱਸਿਆ ਹੈਗਾ ਹਾਲੇ, ਕਿੱਦਣ ਆਉਂਦੇ ਕਿੱਦਣ ਨਹੀਂ।
ਨਹੀਂ ਨਹੀਂ, ਕਹਿਣ ਡਿਆ ਸੀ ਦੋਵਾਂ ਤਿੰਨਾਂ ਦਿਨਾਂ ਤੱਕ ਮੈਂ ਆ ਜਾਣਾ ਵਾ।
ਅੱਛਾ ਅੱਛਾ,
ਚੱਲ ਆ ਜਾਊਗਾ ਤਾਂ ਵਧੀਆ ਗੱਲ ਵਾ ਸਗੋਂ।
ਚਲੋ ਲੱਗ ਹੀ ਜਾਣਾ ਪਤਾ ਜਿੱਦਣ ਆਉਣਗੇ।
ਹੋਰ ਹੋਰ ਦੱਸ, ਪਿੰਡੋਂ ਆਇਆ ਫੋਨ? ਠੀਕ ਠਾਕ ਆ ਜਾਊਗਾ ਤਾਂ ਵਧੀਆ ਗੱਲ ਹੀ ਆ। ਮੈਨੂੰ ਲੱਗਦਾ ਸੋਮਵਾਰ ਤੱਕ ਆ ਹੀ ਜਾਣਾ ਲਵਲੀ ਨੇ।
ਚਲੋ ਵਧੀਆ ਗੱਲ ਆ ਮੰਮੀ, ਗਿਆ ਨੂੰ ਵੀ ਤੇ ਕਿੰਨਾ ਟਾਈਮ ਹੋ ਹੀ ਗਿਆ ਵਾ।
ਹੋਰ ਕੀ ਆ, ਮੈਂ ਤਾਂ ਆਪ ਉਡੀਕਣ ਡਈ ਆ, ਕਈ ਕੰਮ ਆ ਜਿਹੜੇ ਉਹਨੇ ਹੀ ਆਣ ਕੇ ਕਰਨੇ ਆ।
ਨਾ। ਚਲੋ ਕੋਈ ਗੱਲ ਨਹੀਂ, ਆ ਜਾਣਗੇ।
ਹੋਰ ਤੂੰ ਦੱਸ, ਪਿੰਡੋਂ ਆਇਆ ਫੋਨ? ਠੀਕ ਠਾਕ ਸਾਰੇ?
ਹਾਂਜੀ, ਪਿੰਡੋਂ ਆਇਆ ਸੀ, ਠੀਕ ਠਾਕ ਵਧੀਆ ਨੇ।
ਅੱਛਾ ਠੀਕ ਆ।
ਹਾਂਜੀ, ਹੋਰ ਤੁਸੀਂ ਦੱਸੋ?
ਹਾਂ ਠੀਕ ਠਾਕ ਆ ਸਭ। ਤੇ ਉਹ ਸੰਦੀਪ ਕਹਿਣ ਡਈ ਸੀ ਮੈਂ ਕੱਪੜੇ ਲਿਆਉਣੇ ਆ, ਜੇ ਤੂੰ ਵੀ ਲਿਆਉਣੇ ਤਾਂ ਦੱਸ ਦੇ, ਫਿਰ ਤੇਰੇ ਵਾਸਤੇ ਵੀ ਲੈ ਆਵਾਂਗੇ।
ਮੰਮੀ ਮੇਰੇ ਕੋਲ ਤੇ ਵੈਸੇ ਨਾ ਸੂਟ ਹੈਗੇ ਆ ਹਲੇ, ਕੋਈ ਨਹੀਂ ਜੇ ਲੋੜ ਹੋਊਗੀ ਨਾ ਤੇ ਫਿਰ ਲੈ ਆਵਾਂਗੇ।
ਚੱਲ ਕੋਈ ਨਹੀਂ, ਜਿੱਦਾਂ ਦੇ ਮੈਂ ਉਹਦੇ ਲਾਉਂਗੀ ਨਾ, ਜੇ ਮੈਨੂੰ ਚੰਗੇ ਲੱਗੇ ਤੇ ਰੰਗਾਂ 'ਚ ਫਰਕ ਪਾ ਲੂੰਗੀ, ਇੱਕੋ ਜਿਹੇ ਲੈ ਆਊਂ ਤੁਹਾਡੇ ਦੋਵਾਂ ਜਾਣੀਆਂ ਦੇ।
ਚਲੋ ਮੰਮੀ, ਉਹ ਤੁਹਾਡੀ ਮਰਜ਼ੀ ਆ, ਤੁਸੀਂ ਜਿੱਦਾਂ ਦਾ ਵੀ ਸੂਟ ਲਿਆਉਣਾ ਹੋਊਗਾ ਲੈ ਆਇਓ। ਵੈਸੇ ਲੋੜ ਤੇ ਨਹੀਂ ਹੈਗੀ ਕੋਈ ਵੀ, ਹੁਣ ਉਦਾਂ ਵੀ ਅੱਗੇ ਮੌਸਮ ਚੇਂਜ ਹੋ ਜਾਣਾ ਵਾ ਤੇ ਗਰਮੀਆਂ ਵਾਲੇ ਸੂਟ ਤੇ ਅੱਗੇ ਬਥੇਰੇ ਪਏ ਆ। ਅੱਗੇ ਜੇ ਤੁਹਾਨੂੰ ਪਸੰਦ ਲੱਗੂਗਾ ਤੇ ਕੋਈ ਨਹੀਂ ਲੈ ਆਇਓ।
ਕੋਈ ਗੱਲ ਨਹੀਂ ਪੁੱਤ, ਜਿੱਦਾਂ ਦਾ ਸੰਦੀਪ ਨੂੰ ਪਸੰਦ ਆਊ ਨਾ, ਮੈਂ ਉਦਾਂ ਦਾ ਹੀ ਤੇਰੇ ਵਾਸਤੇ ਲੈ ਆਉਂਗੀ। ਉਹਨੇ ਕਿਹੜੇ ਹੁਣ ਗਰਮੀਆਂ ਵਾਲੇ ਲਿਆਉਣੇ ਆ, ਗਰਮੀ ਤਾਂ ਹੁਣ ਲੰਘ ਹੀ ਗਈ ਸਮਝ, ਜਿਹੜੇ ਪਹਿਲੇ ਸੂਟ ਵਾ ਉਹੀ ਪਾਟਣੇ ਆ। ਚੱਲ ਪੁੱਤ, ਮੈਂ ਵੀ ਨਾ ਰੋਟੀ ਵੇਖ ਲਾਂ ਫਿਰ, ਸਬਜ਼ੀ ਸੁਬਜੀ ਕੋਈ ਬਣਾ ਲਾਂ, ਤੂੰ ਕਰ ਲੈ ਸਫਾਈ ਦਾ।
ਕੋਈ ਨਹੀਂ ਅੰਮੀ, ਮੈਂ ਕਰ ਲੈਣੀ ਆ, ਇੰਨੀ ਖੇਚਲ ਨਾ ਕਰਿਆ ਕਰੋ। ਬਸ ਆ ਹੋ ਗਿਆ ਵਾ ਕੰਮ, ਹੁਣ ਮੈਂ ਰਸੋਈ 'ਚ ਹੀ ਜਾਣਾ ਆ।
ਚੱਲ ਚੱਲ ਕੋਈ ਨਹੀਂ, ਤੂੰ ਲਾ ਲਾ ਝਾੜੂ ਤੇ ਮੈਂ ਰੋਟੀ ਬਣਾ ਲੈਂਦੀ ਆ, ਉਦਾਂ ਮੈਂ ਵੀ ਤਾਂ ਬੈਠੀ ਰਹਿਣਾ ਵਾ।
ਚੱਲ ਵੇਖ ਲਓ ਫਿਰ। ਇਹ ਕਹਿੰਦੇ ਆ ਵੀ ਇਹਨਾਂ ਨੇ ਸੋਮ ਮੰਗਲਵਾਰ ਨੂੰ ਆ ਜਾਣਾ ਵਾ, ਤੇ ਮੈਂ ਤਾਂ ਰਿਕਾਰਡਿੰਗਾਂ ਵੀ ਫੋਨ ਦੇ ਵਿੱਚ ਰੱਖੀਆਂ ਵਾ, ਤੇ ਜੇ ਕਿਤੇ ਇਹਨਾਂ ਨੇ ਆ ਕੇ ਫੋਨ ਚੈੱਕ ਕੀਤਾ ਤੇ ਇਹਨਾਂ ਨੇ ਵੇਖ ਲਈਆਂ, ਫੇਰ ਮੈਨੂੰ ਕਹਿਣਗੇ ਕਿ ਤੂੰ ਸਬੂਤ ਹੀ ਇਕੱਠੇ ਕਰੀ ਜਾਂਦੀ ਇਹਦੇ ਵਿੱਚ। ਇੱਕ ਤੇ ਇਰਾਦਾ ਵਾ ਇਹਨਾਂ ਨੂੰ ਕੱਟ ਹੀ ਦਿੰਨੀ ਆ, ਐਵੇਂ ਵੇਖ ਲਿਆ ਨਾ ਹੋਰ ਰਫੜ ਪਊਗਾ, ਪਰ ਨਹੀਂ, ਅੱਜ ਰਹਿਣ ਦਿੰਨੀ ਆ। ਜਿੱਦਣ ਇਹਨਾਂ ਨੇ ਆਉਣਾ ਹੋਊਗਾ ਨਾ, ਇੱਕ ਦਿਨ ਗੇਤੀਆਂ ਕੱਢ ਦਊਂਗੀ। ਹਾਲੇ ਕੀ ਪਤਾ ਪੱਕਾ ਸੋਮਵਾਰ ਆਉਣਾ ਵੀ ਆ ਕਿ ਨਹੀਂ ਆਉਣਾ ਹੈਗਾ,
ਬੈਠੇ ਜੇ?
ਹਾਂ।
ਗੱਲ ਸੁਣੋ ਮੇਰੀ, ਮੈਂ ਤਿਆਰ ਹੋ ਗਈ ਆ। ਮੇਰਾ ਇਰਾਦਾ ਵੀ ਰਮਨ ਕੋ ਹੋ ਹੀ ਆਵਾਂ, ਤੇ ਚਾਹੁੰਦੀ ਮੈਂ ਇਹ ਆ ਵੀ ਤੁਸੀਂ ਮੇਰੇ ਨਾਲ ਹੀ ਚੱਲੋ।
ਉਹ ਤੂੰ ਏਦਾਂ ਕਰ, ਤਿਆਰ ਤਾਂ ਹੋਈ ਆ, ਤੂੰ ਹੋਇਆ, ਮੈਨੂੰ ਕੰਮ ਵਾ, ਮੈਂ ਨਹੀਂ ਗਾ ਜਾਣਾ, ਠੀਕ ਆ?
ਉਹ ਫਿਰ ਕੀ ਆ, ਚੱਲ ਜਾਓ ਹਾਂ, ਘੰਟੇ ਚ ਆ ਜਾਂਗੇ ਹੋ ਕੇ।
ਮੈਂ ਲੈਣ ਆ ਜਾਊਂਗਾ, ਮੈਨੂੰ ਫੋਨ ਕਰਦੀ, ਮੈਂ ਲੈਣ ਆ ਜਾਊਂਗਾ, ਜਾਣਾ ਨਹੀਂ ਗਾ ਮੈਂ।
ਤੇ ਜੇ ਫਿਰ ਤੁਸੀਂ ਨਹੀਂ ਨਾ ਜਾਣਾ ਤੇ ਫਿਰ ਮੈਂ ਦੋ ਰਾਤਾਂ ਲਾ ਕੇ ਆਉਣਾ।
ਉਹ ਚੱਲ ਹੋਵੀਂ, ਜਿੱਦਣ ਆਉਣਾ ਨਾ ਮੈਨੂੰ ਦੱਸ ਦਵੀਂ। ਉਹ ਦੂਜੀ ਗੱਲ ਇਹ ਆ ਵੀ ਜਿੱਦਣ ਉਹ ਕੁੜੀ ਨੂੰ ਛੱਡ ਕੇ ਆਏ ਸੀ ਜਾਂ ਲੈ ਕੇ ਆਏ ਸੀ, ਪੁੱਛਿਆ ਨਾ ਤੈਨੂੰ? ਹੁਣ ਤੂੰ ਤੁਰ ਪਈ ਉਧਰ ਨੂੰ।
ਮੇਰੀ ਗੱਲ ਸੁਣੋ, ਉਹ ਮੇਰੀ ਭੈਣ ਆ, ਉਹ ਸਾਰਾ ਦੁੱਖ ਸੁੱਖ ਮੇਰੇ ਨਾਲ ਸਾਂਝਾ ਕਰਦੀ ਆ, ਤੇ ਫਿਰ ਮੇਰਾ ਜਾਣਾ ਤਾਂ ਬਣਦਾ ਹੀ ਆ ਨਾ। ਤੁਸੀਂ ਐਵੇਂ ਨਾਰਾਜ਼ ਹੋਣ ਡਿਆ ਪਏ ਜੀ।
ਤੂੰ ਉਹਨਾਂ ਦੇ ਘਰ ਵਿੱਚ ਨਾ ਬਹੁਤੀ ਦਖਲ ਅੰਦਾਜ਼ੀ ਨਾ ਕਰਿਆ ਕਰ। ਤੂੰ ਜਾਣਾ ਵਾ ਉੱਦਾਂ ਮਿਲ ਗਿਲਿਆ, ਠੀਕ ਆ?
ਮੇਰੇ ਗੱਲ ਤਾਂ ਮੈਂ ਆਉਂਗੀ, ਤੇ ਜੇ ਮੈਨੂੰ ਪੁੱਛਦੇ ਆ ਕਰਦੇ ਤਾਂ ਫੇਰ ਹੀ ਮੈਂ ਦਖਲਅੰਦਾਜ਼ੀ ਦਿੰਦੀ ਆ। ਆਪਣੀ ਮਰਜ਼ੀ ਨਾਲ ਥੋੜ੍ਹੀ ਦਖਲਅੰਦਾਜ਼ੀ ਦਿੰਦੀ ਆ। ਉਹ ਮੈਨੂੰ ਹਰ ਗੱਲ ਪੁੱਛਦੀ ਆ, ਦੱਸਦੀ ਆ।
ਚੱਲ ਠੀਕ ਆ, ਪਰ ਮੈਂ ਨਹੀਂ ਗਾ ਜਾਣਾ। ਜਦੋਂ ਆਉਣਾ ਹੋਊਗਾ ਨਾ ਮੈਨੂੰ ਫੋਨ ਕਰਦੀ, ਮੈਂ ਲੈਣ ਆ ਜਾਊਂਗਾ।
ਚਲੋ ਕੋਈ ਗੱਲ ਨਹੀਂ, ਰੋਟੀਆਂ ਪਕਾਤੀ ਆ, ਖਾ ਲਿਓ ਮਗਰੋਂ, ਤੇ ਮੈਂ ਫਿਰ ਚੱਲੀ ਆ। ਜੇ ਤੇ ਮੇਰਾ ਲੱਗਾ ਟਾਈਮ ਵਿੱਚੋਂ ਆਉਣ ਦਾ ਤੇ ਫਿਰ ਮੈਂ ਤੁਹਾਨੂੰ ਫੋਨ ਕਰ ਦੂੰਗੀ, ਜੇ ਨਹੀਂ ਨਾ ਤੇ ਫਿਰ ਚਾਚੀ ਤੋਂ ਰੋਟੀ ਖਾ ਲਿਓ, ਫਿਰ ਮੈਂ ਦ- ਦੋ ਦਿਨ ਲਾ ਕੇ ਆ ਜਾਊਂਗੀ।
ਚੱਲ ਠੀਕ ਆ। ਚੱਲ ਕੋਈ ਗੱਲ ਨਹੀਂ। ਠੀਕ, ਜੇ ਜਾਣਾ ਵਾ ਤੇ ਮੈਂ ਛੱਡ ਆਵਾਂ ਫਿਰ?
ਬੱਸ ਇੱਥੋਂ ਮਿਲ ਜਾਣੀ ਆ, ਤੇ ਜੇ ਤੁਸੀਂ ਘਰ ਨਹੀਂ ਜਾਣਾ ਮੈਂ ਫਿਰ ਬੱਸੇ ਬਹਿ ਕੇ ਚੱਲ ਜਾਂਦੀ ਆ।
ਚੱਲ ਠੀਕ ਆ। ਉਹ ਇਹਨੂੰ ਪੁੱਛਦੇ ਕਿਸੇ ਦੇ ਨਹੀਂ ਆ, ਇਹ ਐਵੇਂ ਪ੍ਰਧਾਨ ਬਣੀ ਫਿਰਦੀ, ਕਰਦਾ ਕੰਮ ਭੰਨਣਾ।
ਪਾਣੀ ਵੇਖ ਕਿੱਦਾਂ ਉੱਤੋਂ ਡਿਆ ਆਉਣ। ਜੋਬਨ ਆਉਂਦਾ ਤੈਨੂੰ ਕਹਿੰਦੀ ਵੀ ਹੱਲ ਕਰ, ਮੀਂਹ ਤੇ ਹਟਣ ਨਹੀਂ ਡਿਆ।
ਮੰਮੀ ਜੀ, ਕੀ ਇਕੱਲੇ ਗੱਲਾਂ ਕਰੀ ਜਾਂਦੇ ਜੀ?
ਗੱਲਾਂ ਪੁੱਤ ਕੀ ਕਰਨੀਆਂ ਨੇ, ਜਿਹੜੇ ਕੰਮ ਬਾਹਰੇ ਹੋ ਜਾਂਦੇ ਆ ਨਾ, ਉਹਨਾਂ ਦਾ ਆਉਂਦਾ ਸੋਚ ਆਉਂਦੀ ਆ ਵੀ ਕੀ ਬੰਦਾ ਕਰੇ ਹੈਂ, ਕਰਨਾ ਕੁਛ ਹੀ ਤੇ ਹੋ ਕੁਛ ਗਿਆ। ਜਿਹੜੇ ਬਾਹਰੇ ਕੰਮ ਹੋ ਜਾਂਦੇ ਆ ਨਾ, ਉਹ ਸੋਚ ਆਉਂਦੀ ਆ ਵੀ ਉਹੀ ਹੁਣ ਜੇ ਵਿਚਾਰਾ ਜੋ ਆਪਣਾ ਕੰਮ ਕਰਦਾ, ਚੱਲ ਕਿਤੇ ਪਲਸਤਰ ਪਲੁਸਤਰ ਕਰਦਾ, ਕਿਤੇ ਵਧੀਆ ਆਪਣੇ ਬਣਾਉਂਦਾ। ਹੁਣ ਆਹ ਜਿਹੜਾ ਕੰਮ ਪੈ ਗਿਆ, ਜੇ ਆਪਣੇ ਲਈ ਗੱਡੀ ਲੈਂਦਾ ਤੇ ਚਾਅ ਚੜ੍ਹ ਜਾਣਾ ਹੈ ਨਾ, ਕਿੱਦਾਂ ਹੁੰਦਾ।
ਹਾਂਜੀ ਮੰਮੀ, ਇਹ ਤੇ ਗੱਲ ਹੈਗੀ ਆ, ਪਰ ਕੀ ਕਰਨਾ, ਸਾਡੇ ਕਰਮਾਂ 'ਚ ਲਿਖਿਆ ਹੋਊਗਾ।
ਹਾਂ ਹਾਂ, ਜੋਬਨ ਕਿੱਥੇ ਗਿਆ ਪੁੱਤ?
ਜਾਣਾ ਕਿੱਥੇ ਮੰਮੀ ਜੀ, ਗੱਡੀ ਲੈਣ ਵਾਸਤੇ ਗਏ।
ਹੂੰ। ਗੱਡੀ ਲੈਣ ਹਾਂ।
ਕਹਿੰਦੇ ਸੀ ਵੀ ਮੰਮੀ ਨੂੰ ਨਾ ਦੱਸੀ, ਪਰ ਰਿਹਾ ਨਹੀਂ ਗਿਆ, ਕੀ ਕਰਾਂ ਫਿਰ।
ਹੂੰ। ਉਹ ਕਿਤੇ ਮੈਂ ਖੜੀ ਚਾਅ ਚੜਨਾ ਜੇ ਆਪਣੇ ਵਾਸਤੇ ਲੈਣ ਜਾਂਦਾ। ਇਹ ਕੰਮ ਹੁਣ ਨੇ ਜਿਹੜੇ ਕਿਸੇ ਦੇ ਪੈ ਜਾਂਦੇ ਨੇ, ਅਸੀਂ ਸੋਚਿਆ ਤਾਂ ਵੀ ਇਹ ਕੰਮ ਪਊਗਾ।
ਕੋਈ ਨਹੀਂ ਮੰਮੀ ਜੀ, ਚਾਅ ਤੇ ਰੁਪਿੰਦਰ ਵਾਸਤੇ ਗੱਡੀ ਲਈ ਦਾ ਵੀ ਬੜਾ ਹੋਣਾ ਸੀ, ਪਰ ਉਹਨਾਂ ਨੇ ਹੁਣ ਮੂੰਹੋਂ ਮੰਗੀ ਆ ਕਿ ਜਾਂ ਅਸੀਂ ਆਪਣੀ ਮਰਜ਼ੀ ਨਾਲ ਦਿੰਦੇ, ਉਹ ਵੀ ਚਾਅ ਸਾਨੂੰ ਵੱਖਰਾ ਹੀ, ਅਸੀਂ ਆਪਣੀ ਧੀ ਨੂੰ ਦੇਣੀ ਸੀ, ਕੋਈ ਬੇਗਾਨੀ ਥੋੜ੍ਹੀ ਕੋਈ।
ਹੈ ਤਾਂ ਸਹੀ ਪਰ ਤੈਨੂੰ ਹੂੰ। ਆਹ। ਹੂੰ। ਆਪਣੀ ਖੁਸ਼ੀ ਖੁਸ਼ੀ ਦੇਈ ਦੀ ਚੀਜ਼। ਹਾਂ।
ਪਰ ਹੁਣ ਕੀ ਕਰੀਏ ਫਿਰ, ਜਦੋਂ ਇਹ ਰੋਹ ਰੀਤਾਂ ਬਣੀਆਂ ਵਾ ਫਿਰ ਨਿਭਣਾ ਪੈਂਦਾ ਵਾ ਨਾਲ।
ਹੂੰ।
ਤੁਸੀਂ ਨਾ ਫਿਕਰ ਕਰਿਆ ਕਰੋ, ਸਾਡੀ ਧੀ ਖੁਸ਼ ਰਹਿਣੀ ਚਾਹੀਦੀ ਉੱਥੇ।
ਫਿਕਰ ਤੇ ਪੁੱਤ ਹੁੰਦਾ ਹੀ। ਅਸੀਂ ਤੇ ਕਹਿੰਦੇ ਚੱਲ ਆਪਣੀ ਧੀ ਖੁਸ਼ ਰਵੇ, ਪਰ ਹੁਣ ਆਹ ਜਿਹੜਾ ਕੰਮ ਆ ਨਾ, ਇਹ ਨਹੀਂ ਚੰਗਾ ਹੁੰਦਾ। ਜੇ ਅਸੀਂ ਆਪਣੀ ਖੁਸ਼ੀ ਨਾਲ ਦਿੰਦੇ ਨਾ ਚੀਜ਼ ਤੇ ਬੜੇ ਚਾਅ ਹੋਣਾ ਸੀ ਵੀ ਅਸੀਂ ਦੇਣ ਲੱਗੇ ਹਾਂ ਚੀਜ਼, ਤੇ ਆਪਣਾ ਸਾਡਾ ਉੱਦਾਂ ਹੀ ਪਿਆ ਵਾ, ਤੈਨੂੰ ਪਤਾ।
ਕੋਈ ਨਹੀਂ ਮੰਮੀ ਜੀ, ਕੋਈ ਸਮਾਂ ਪਾ ਕੇ ਸਾਰਾ ਕੁਝ ਠੀਕ ਹੋ ਜਾਣਾ, ਇਹ ਵੀ ਸਾਰਾ ਕੁਝ ਹੋ ਹੀ ਜਾਣਾ।
ਉਹ ਤਾਂ ਚੱਲ। ਹੂੰ।
ਜੇ ਇਹ ਕਮਰੇ ਖੜੇ ਹੋ ਗਏ ਹੀ ਤੇ ਕੀ ਗੱਲ ਤਿਆਰ ਹੋਣੋਂ ਰਹਿ ਜਾਣੇ ਆ।
ਆਹੋ।
ਥੋੜਾ ਵੇਲਾ ਹੋਰ ਪਾ ਕੇ ਇਹਦੀ ਵੀ ਤਿਆਰੀ ਕਰਾ ਲਾਂਗੇ। ਤੁਸੀਂ ਨਾ ਇੰਨੀ ਟੈਨਸ਼ਨ ਲਿਆ ਕਰੋ, ਤੁਸੀਂ ਟੈਨਸ਼ਨ ਨਾ ਲਓ, ਇਸੇ ਕਰਕੇ ਤੇ ਇੰਨਾ ਕੁਝ ਡਏ ਆ ਕਰਨ, ਨਹੀਂ ਤੇ ਉਹਨਾਂ ਨੂੰ ਕੀ ਲੋੜ ਸੀ। ਤੁਹਾਨੂੰ ਵੀ ਪਤਾ ਵਾ ਭਰਾ ਤੇ ਭੈਣਾਂ ਕੋਲ ਜਾ ਕੇ ਰਾਜੀ ਨਹੀਂ ਹੁੰਦੇ, ਵਿਚਾਰੇ ਸਾਰੇ ਕੰਮ ਡਏ ਆ ਕਰਨ।
ਹੂੰ।
ਤੇ ਜੇ ਤੁਸੀਂ ਫਿਕਰਾਂ 'ਚ ਰਹੋਗੇ ਤੇ ਫਿਰ ਸਾਡਾ ਕੀ ਬਣੂਗਾ?
ਇਕੱਲਾ ਵਿਚਾਰਾ।
ਤੁਸੀਂ ਨਾ ਇੰਨੀ ਫਿਕਰ ਕਰਿਆ ਕਰੋ, ਅਸੀਂ ਤੁਹਾਡੇ ਨਾਲ ਵਾਂ।
ਠੀਕ।
ਚੰਗਾ ਮਾੜਾ ਜਿੱਦਾਂ ਦਾ ਵੀ ਸਾਡੇ ਕੋਲ ਹੋਊਗਾ ਨਾ, ਅਸੀਂ ਰੁਪਿੰਦਰ ਦੇ ਨਾਲ ਹੀ ਨਿਭਣਾ ਵਾ।
ਮੈਂ ਤਾਂ ਕਹਿੰਦੀ ਬਾਬਾ ਨਾਨਕ ਕਿਤੇ ਮੇਰੇ ਪੁੱਤ ਨੂੰ ਵੀ ਕਿਤੇ ਚੰਗੇ ਚੰਗਾ ਕੰਮ ਕਰੇ, ਚਲੋ ਇਹਦਾ ਵੀ ਬੜਾ ਤਿਆਰੀ ਹੋਵੇ ਘਰ ਦੀ। ਹਾਂ, ਮੈਂ ਤਾਂ ਬੜਾ ਕੁਛ ਸੋਚਨੀ ਆ।
ਹਾਂਜੀ ਮੰਮੀ, ਕੋਈ ਗੱਲ ਨਹੀਂ।
ਭਾਜੀ ਠੀਕ ਠਾਕ ਜੀ?
ਵਧੀਆ ਵਧੀਆ। ਮੈਂ ਜੇ ਕਵੇਂ ਤੇ ਮੈਂ ਚੱਲਾਂ ਨਾਲ।
ਨਹੀਂ, ਜਾਣਾ ਕੀ ਆ, ਮੈਂ ਕੋਈ ਗੱਲ ਨਹੀਂ ਹੋਣਾ ਵਾ ਵੀ ਯਾਰ, ਉੱਥੇ ਕਿਹੜਾ ਚੰਗਾ ਖੁਸ਼ੀ ਦਾ ਕੰਮ ਵਾ।
ਆਹੋ ਤੇ
ਭਰਾ ਹੋਵੇ ਮਾਸਾ ਤੇ ਫੇਰ ਤੇ ਚਲੋ ਕੋਈ ਗੱਲ ਨੀ, ਫਿਰ ਚਲੋ ਭਰਾ ਇਕੱਠੇ ਜਾ ਜਾਂਦੇ ਕਿਤੇ ਹਨਾ।
ਹੂੰ ਹੂੰ ਉਹ ਚੱਲ।
ਤੇ ਇਹ ਆ ਵੀ ਹੁਣ ਉੱਥੇ ਮੈਂ ਜਾ ਕੇ ਲੈ ਆਉਣਾ, ਕੋਈ ਗੱਲ ਨਹੀਂ, ਰਹਿਣ ਦੋ।
ਠੀਕ ਆ, ਚੱਲ ਕੋਈ ਗੱਲ ਨਹੀਂ, ਇੰਨੀ ਟੈਨਸ਼ਨ ਵੀ ਨਾ ਲੈ ਚੰਗਾ। ਤਾਂ ਕੀ ਆ ਫਿਰ ਜੇ ਨਹੀਂ ਖੁਸ਼ੀ ਦਾ ਕੰਮ ਤੇ ਹੁਣ ਲਿਆਉਣਾ ਤੇ ਹੈ ਹੀ ਆ ਹਨਾ।
ਉਹ ਆਹੋ, ਚਲੋ ਇਹੋ ਸੋਚੀਦਾ ਵਾ ਵੀ ਆਪਾਂ ਅਸੀਂ ਆਪਣੀ ਕੁੜੀ ਵਾਸਤੇ ਕਰਨ ਡਏ ਆ ਹਨਾ।
ਬਿਲਕੁਲ ਬਿਲਕੁਲ। ਹੂੰ ਹੂੰ।
ਕੁੜੀ ਦੀ ਮਜਬੂਰੀ ਨਾ ਹੁੰਦੀ ਫੇਰ ਤੇ ਅਸੀਂ ਕੰਮ ਕਰਨਾ ਹੀ ਨਹੀਂ ਸੀਗਾ।
ਬਸ ਯਾਰ।
ਮੀਂਹ ਪੈਣ ਡਿਆ ਤੇ ਕੋਠਾ ਚੋਣ ਡਿਆ ਵਾ, ਤੇ ਉਹ ਮਾਤਾ ਕਹਿਣ ਡਈ ਕਹਿੰਦੀ ਉਹਦੀ ਤਿਆਰੀ ਤੁਰੀ ਕਰਾਈਏ।
ਠੀਕ ਆ।
ਤੇ ਹੁਣ ਉਧਾਰ ਚੁੱਕ ਚੁੱਕ ਕੇ ਪੈਸੇ ਤੇ ਆਹ ਕੰਮ ਕਰਨ ਡਏ ਆ, ਤੇ ਪੈਸੇ ਕਿੱਥੋਂ ਲੱਗਣੇ ਆ
ਚੱਲ ਯਾਰ ਹੁਣ ਕੀ ਕਰੀਏ, ਅਸੀਂ ਤੇ ਇਹੋ ਸੋਚਣ ਡੇ ਵੀ ਚੱਲ ਕੁੜੀ ਦਾ ਘਰ ਵਸ ਜਾਏਗਾ ਹਨਾ।
ਹਨਾ। ਚਲੋ ਕੋਈ ਗੱਲ ਨੀ, ਤੁਸੀਂ ਕਰੋ ਕੰਮ, ਮੈਂ ਫਿਰ ਹੋ ਕੇ ਆਉਣਾ ਉੱਧਰੋਂ ਹੈਂ।
ਠੀਕ ਆ ਠੀਕ ਆ।
ਠੀਕ ਠੀਕ।
ਓਕੇ। ਦੱਸ ਕੀ ਬੰਦਾ ਕਰੇ।
ਕਿਹਦਾ ਫੋਨ ਆਣ ਡਿਆ?
ਜੋਬਨ ਡਿਆ ਸੀ ਫੋਨ ਕਰਨ, ਉਹ ਚੱਲਿਆ ਸੀ ਗੱਡੀ ਲੈਣ ਵਾਸਤੇ।
ਅੱਛਾ। ਠੀਕ ਹੈ।
ਤੇ ਮੈਂ ਤੇ ਕਿਹਾ ਸੀ, ਮੈਂ ਕਿਹਾ ਮੈਂ ਉਹਨਾਂ ਨਾਲ ਚੱਲਦੇ ਆ। ਕਹਿੰਦਾ ਨਹੀਂ ਭਾਜੀ ਤੁਸੀਂ ਘਰੇ ਰਹੋ, ਕੰਮ ਕੁਮ ਵੇਖ ਲਓ ਆਪਣਾ। ਤੇ ਐਵੇਂ ਢਿੱਲਾ ਢਿੱਲਾ ਡਿਆ ਬੋਲਣ। ਕਹਿੰਦਾ ਭਾਜੀ ਇਹ ਕਿਹੜਾ ਖੁਸ਼ੀ ਦਾ ਕੰਮ ਆ।
ਅੱਛਾ।
ਉਹ ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਤੇ ਕੋਈ ਗੱਲ ਨਹੀਂ, ਹੁਣ ਲਿਆਉਣੀ ਤੇ ਪੈਣੀ ਆ ਗੱਡੀ ਹਨਾ।
ਹੂੰ। ਆਹੋ।
ਤੇ ਡਿਆ ਸੀ ਕਰਨ, ਕਹਿੰਦਾ ਇਹੋ ਜਿਹੇ ਅਸੀਂ ਚਾਈ ਚਾਈ ਪਹਿਲੇ ਦਿੰਦੇ ਕੁੜੀ ਨੂੰ ਤੇ ਕਿੰਨੀ ਖੁਸ਼ੀ ਹੋਣੀ ਸੀ, ਤੇ ਹੁਣ ਉਹਨਾਂ ਨੇ ਮੰਗ ਕੇ ਲਈ ਆ।
ਤੇ ਉਧਰੋਂ ਇੱਕ ਗੱਲ ਆ ਪਰਮੀਤ, ਘਰ ਵੀ ਤੇ ਵੇਖਾਂ ਜੋਬਨ ਦੇ ਕਿੱਦਾਂ ਮਾੜਾ ਹਾਲ ਆ ਯਾਰ। ਘਰ ਚੋਣ ਡਿਆ, ਕਮਰਾ ਚੋਣ ਡਿਆ ਵਾ। ਉਹ ਮਾਤਾ ਕਿਤੇ ਕਹਿਣ ਡਈ ਆ ਕਿ ਕਹਿ ਕੇ ਮਿਸਤਰੀ ਮੁਸਤਰੀ ਨੂੰ ਤੇ ਇਹਦਾ ਹੱਲ ਕਰਾਈਏ।
ਅੱਛਾ।
ਹੁਣ ਜੇ ਨਾ ਇਧਰੋਂ ਇੰਨਾ ਡੰਡਾ ਦਿੰਦੇ ਗੱਡੀ ਲੈਣ ਵਾਸਤੇ ਤੇ ਕੀ ਪਤਾ ਉਹ ਆਪਣੇ ਘਰ ਦਾ ਹੀ ਕੋਈ ਕਰਦਾ।
ਅਸੀਂ ਤਾਂ ਇਹੀ ਸੋਚਿਆ ਅਸੀਂ ਤਾਂ ਇਹੀ ਸੋਚਿਆ ਵੀ ਚੱਲ ਮੰਨ ਜਾਣਗੇ, ਨਾ ਗੱਡੀ ਲੈਣਗੇ, ਪਰ ਉਹਨਾਂ ਨੇ ਜਿੱਦ ਹੀ ਇਹੀ ਫੜੀ ਤੇ ਤਾਂ ਕਿਹੜਾ ਇਹਨਾਂ ਨੇ ਸੌਖੇ ਰਹਿਣਾ।
ਹੂੰ
ਹੁਣ ਦਲਜੀਤ ਹੀ ਆ, ਉਹ ਵੀ ਇਹਨਾਂ ਨੂੰ ਡਿਆ ਧਮਕੀਆਂ ਦੇਣ ਡਿਆ। ਜੋਬਨ ਵਾਲੇ ਵੀ ਫੇਰਾ ਮਾਰਨ ਡਿਆ ਵੀ ਗੱਡੀ ਨਾ ਦੇਣ ਤੇ ਚੱਲ ਮੇਰੀ ਗੱਲ ਬਣ ਜੂਗੀ ਉਹਨਾਂ ਦੀ। ਕੀ ਪਤਾ ਕੀ ਗੱਲਾਂ ਹੋਣ ਡੀਆਂ ਕੀ ਨਹੀਂ। ਜੇ ਇੱਧਰ ਕੁੜੀ ਨੂੰ ਤੰਗ ਕਰਨਗੇ ਤਾਂ ਉਹਨਾਂ ਦੀ ਕੁੜੀ ਸੌਖੀ ਥੋੜ੍ਹੀ ਹੈ।
ਪਰਮੀਤ, ਇਹ ਤੇ ਇਦਾਂ ਹੀ ਆ ਨਾ, ਸਮਾਜ ਤੇ ਚੱਲਦਾ ਹੀ ਆਇਆ ਦੁਨੀਆ ਤੇ, ਜਿੱਦਾਂ ਕਰੋਗੇ ਤੇ ਉਦਾਂ ਹੀ ਪਾਓਗੇ। ਜੇ ਉਹ ਰੁਪਿੰਦਰ ਨੂੰ ਤੰਗ ਕਰਨ ਡੇ ਤੇ ਅੱਗੇ ਉਹਨਾਂ ਦੀ ਕੁੜੀ ਕਿਹੜੀ ਸੌਖੀ ਆ?
ਆਹੋ।
ਉਹ ਵੀ ਤੇ ਤੰਗੀ ਝੱਕਣੀ ਡਈ ਦੀ ਆ। ਹੁਣ ਇੱਥੇ ਬੈਠਣਾ ਕਿਹੜਾ ਸੌਖਾ ਉਹਦੇ ਵਾਸਤੇ, ਆਪਣਾ ਘਰ ਆਪਣਾ ਹੀ ਹੁੰਦਾ।
ਹੂੰ। ਉਦਣ ਜੋਤ ਕਹਿਣ ਡਈ, ਕਹਿੰਦੀ ਇੱਥੇ ਦਲਜੀਤ ਆਉਂਦਾ ਵਾ।
ਹੂੰ
ਮੈਂ ਤੈਨੂੰ ਦਲਜੀਤ ਦੀਆਂ ਗੱਲਾਂ ਵਿੱਚ ਨਾ ਆਇਓ, ਉਹ ਕੀ ਪਤਾ ਕਿਹੜੀ ਗੱਲਾਂ ਆਉਣ ਡਿਆ।
ਪਰ ਪਰਮੀਤ ਹੁਣ ਇਹ ਸਮਝਦੇ ਨਹੀਂ ਨਾ ਗੱਲ ਨੂੰ ਵੀ ਅਸੀਂ ਇਦਾਂ ਨਾ ਕਰੀਏ। ਜਿੱਦਾਂ ਇਹ ਕਰਨ ਡੇ ਉਦਾਂ ਇਹਨਾਂ ਦੇ ਨਾਲ ਹੋਣ ਡਈ ਦੀ ਆ, ਪਰ ਇਹਨਾਂ ਨੂੰ ਨਾ ਸਮਝ ਨਹੀਂ ਆਉਣ ਡਈ ਦੀ। ਬੰਦੇ ਨੂੰ ਸਮਝ ਬਾਅਦ ਚ ਹੀ ਆਉਂਦੀ ਹੁੰਦੀ ਆ, ਉਸ ਵੇਲੇ ਤੇ ਬੰਦਾ ਕਰੀ ਜਾਂਦਾ ਚੁੱਪ ਕਰਕੇ। ਹੁਣ ਜੇ ਇਹ ਰੁਪਿੰਦਰ ਨੂੰ ਤੰਗ ਕਰਨ ਡੇ ਦੇ ਆ ਜਾਂ ਜੋਬਨ ਨੂੰ ਤੰਗ ਕਰਨ ਡੇ ਦੇ ਆ ਤੇ ਦਲਜੀਤ ਨੇ ਵੀ ਵੱਟ ਪੂਰਾ ਚੜ੍ਹ ਦੇਣਾ ਨੂੰ, ਪਤਾ ਨਹੀਂ ਇਹਨਾਂ ਨੂੰ ਲੱਗਣ ਡਿਆ।
ਦਲਜੀਤ ਨੂੰ ਵੀ ਹੁਣ ਸਮਝ ਲੱਗੀ ਆ ਨਾ। ਪਹਿਲਾਂ ਉਹ ਵੀ ਨਾਲ ਹੀ ਉਹਨਾਂ ਦੇ, ਜਦੋਂ ਗੱਡੀ ਮੰਗਦੇ ਤਾਂ ਉਹ ਵੀ ਨਾਲ ਹੀ ਵੀ ਗੱਡੀ ਲਓ। ਅਕਲ ਵੀ ਉਹਨੂੰ ਹੁਣ ਆਈ ਹੈ, ਜਦੋਂ ਆਪਣੇ ਘਰ ਤੇ ਹੋਣ ਲੱਗੀ।
ਚਲੋ ਕੋਈ ਗੱਲ ਨਹੀਂ, ਜਿੱਦਾਂ ਕਰਨਗੇ ਉਦਾਂ ਹੀ ਭਰਨਗੇ।
ਮੇਰੀ ਗੱਲ ਸੁਣੋ, ਤੁਸੀਂ ਫੋਨ ਵੇਖੀ ਜਾਣ ਡੇ ਜੇ, ਦਲਜੀਤ ਨੂੰ ਫੋਨ ਕਰਕੇ ਆਈ ਆ।
ਕੀ ਕਹਿੰਦਾ ਵਾ?
ਕਹਿਣਾ ਉਹਨੇ ਕੀ ਆ, ਉਹ ਨਹੀਂ ਮੰਨਿਆ ਇੱਥੇ ਆਉਣ ਨੂੰ। ਕਹਿੰਦਾ ਮੈਂ ਨਹੀਂ ਸੰਦੀਪ ਨੂੰ ਲੈਣ ਆਉਣਾ, ਜੇ ਤੁਸੀਂ ਛੱਡਣ ਆਉਣਾ ਨਾ ਤਾਂ ਆਣ ਕੇ ਛੱਡ ਜਾਓ। ਤੇ ਕੁੜੀ ਕਹਿੰਦੀ ਆ ਵੀ ਮੈਂ ਏਦਾਂ ਜਾਣਾ ਨਹੀਂਗਾ, ਜੇ ਉਹ ਲੈਣ ਆਊਗਾ ਤੇ ਮੈਂ ਫੇਰ ਜਾਣਾ ਵਾ।
ਉਹ ਮੇਰੀ ਗੱਲ ਸੁਣ, ਤੂੰ ਕੁੜੀ ਨੂੰ ਇੱਥੇ ਰਹਿਣ ਦੇ, ਜੇ ਤੇ ਉਹਦੀ ਮਰਜ਼ੀ ਹੋਊਗੀ ਤੇ ਆਣ ਕੇ ਲੈ ਜਾਊਗਾ, ਨਹੀਂ ਤਾਂ ਰਹਿਣ ਦੇ, ਫਿਰ ਜੋ ਹੁੰਦਾ ਵੇਖੀ ਜਾਊਗੀ।
ਵੇਖੀ ਕੀ ਜਾਊਗੀ, ਜੇ ਕੱਲ ਨੂੰ ਬਾਹਰ ਅੰਦਰ ਚਲ ਗਿਆ ਫੇਰ ਔਖਾ ਹੋਣਾ ਵਾ ਨਾ। ਕੀ ਪਤਾ ਪੰਜੀ ਸਾਲੀ ਆਉਣਾ ਕਿ ਛੇ ਸਾਲੀ ਆਉਣਾ, ਫੇਰ ਕੀ ਕਰਾਂਗੇ ਆਪਾਂ?
ਜਾਣਾ ਉਹਨੇ ਢੱਠੇ ਖੂਹ 'ਚ। ਕਦੋਂ ਦਾ ਇੱਥੋਂ ਕਹਿਣ ਡਿਆ ਵਾ, ਕਦੀ ਮੈਂ ਤਲਾਕ ਦੇ ਕਾਗਜ਼ ਭੇਜ ਦੇਣੇ ਆ, ਕਦੀ ਮੈਂ ਆਹ ਕਰ ਦੇਣਾ, ਕਦੀ ਆਹ ਕਰ ਦੇਣਾ। ਅਜੇ ਤੱਕ ਕੀਤਾ ਕੁਛ ਦੱਸ?
ਚੱਲ ਫਿਰ ਹੁਣ ਉਹਦੇ ਤਰਲੇ ਤੇ ਨਹੀਂ ਕੱਢਣੇ, ਸਾਡਾ ਤੇ ਫਰਜ਼ ਹੀ ਉਹਨੂੰ ਕਹਿਣ ਦਾ। ਤਾਂ ਹੀ ਮੈਂ ਫੋਨ ਕੀਤਾ ਸੀ ਵੀ ਪੁੱਤ ਆਣ ਕੇ ਤੇ ਤੂੰ ਲੈ ਜਾ, ਅਗਲੇ ਦੀ ਗਾੜੀ ਆਕੜ ਵਾ ਤੇ ਰਹਿਣ ਦਿੰਨੀ ਆ।
ਓਏ ਉਹਦਾ ਇਰਾਦਾ ਵੀ ਇਹ ਥੱਲੇ ਲੱਗਣ।
ਨਹੀਂ ਨਹੀਂ, ਥੱਲੇ ਲੱਗ ਕੇ ਅਸੀਂ ਕੁੜੀ ਨਹੀਂ ਘਲਾਉਣੀ, ਸਾਰੀ ਉਮਰ ਮੁੜ ਕੇ ਗੱਲਾਂ ਸੁਣਨੀਆਂ ਪੈਣੀਆਂ ਵਾ ਵੀ ਮੈਂ ਕਿਹੜਾ ਲੈਣ ਗਿਆ ਸੀ ਤੈਨੂੰ, ਤੂੰ ਆਪੇ ਹੀ ਆਈ ਹਾਂ।
ਤੂੰ ਚੁੱਪ ਕਰਕੇ ਸੰਦੀਪ ਨੂੰ ਕਹਿ ਫਿਰ ਅਰਮਾਨ ਨਾਲ ਬੈਠੀ ਰਹਿ, ਰੋਟੀ ਪਾਣੀ ਤੈਨੂੰ ਮਿਲ ਡਿਆ ਨਾ ਸਭ ਕੁਛ?
ਉਹ ਤੇ ਮੈਂ ਕਹੂੰਗੀ, ਪਰ ਫਿਕਰ ਜਿਹਾ ਤਾਂ ਹੁੰਦਾ ਹੀ ਆ, ਧੀਆਂ ਪੁੱਤ ਵਿਆਹੀ ਦੇ ਆ ਵੀ ਚੱਲ ਆਪਣੇ ਘਰ ਆ ਗਈ ਬਾਜੀ ਵਸਣ, ਤੇ ਇਹਦਾ ਕੰਮ ਖਰਾਬ ਜਿਹਾ ਹੁੰਦਾ ਲੱਗਦਾ ਮੈਨੂੰ।
ਜਦੋਂ ਫਿਰ ਨਹੀਂ ਕਿਸੇ ਪਾਸੇ ਲੱਗਦਾ ਤੇ ਫਿਰ ਕੀ ਕਰਨਾ? ਜੇ ਤੈਨੂੰ ਮੈਂ ਕਹਿੰਦਾ ਕੇਸ ਕਰਦੀ ਤੂੰ ਤਾਂ ਵੀ ਨਹੀਂ ਮੰਨਦੀ।
ਮੈਂ ਕਹਿੰਨੀ ਆ ਪਹਿਲ ਅਸੀਂ ਕਿਉਂ ਕਰਨੀ ਆ, ਉਹਨੂੰ ਕਰ ਲੈਣ ਦੋ। ਕੱਲ ਨੂੰ ਚਾਰ ਭੈਣ ਭਰਾ ਵੀ ਇਕੱਠੇ ਹੋਏ, ਉਹਨਾਂ ਵਿੱਚ ਅਸੀਂ ਝੂਠੇ ਤਾਂ ਨਾ ਹੋਵਾਂਗੇ, ਇਹੋ ਹੀ ਝੂਠਾ ਹੋਊਗਾ।
ਹੁਣ ਸੰਦੀਪ ਨੂੰ ਕਿੰਨੀ ਵਾਰੀ ਉਹਨੇ ਕਿਹਾ ਵੀ ਮੈਂ ਤਲਾਕ ਦੇ ਕਾਗਜ਼ ਭੇਜ ਦੇਣੇ ਆ, ਅਜੇ ਤੱਕ ਕੀਤਾ ਕੁਛ ਉਹਨੇ?
ਆ ਚੱਲ ਕੋਈ ਗੱਲ ਨਹੀਂ, ਛੱਡੋ ਇਹ ਗੱਲਾਂ, ਟਾਈਮ ਆਊ ਤੇ ਵੇਖੀ ਜਾਊ ਵੀ ਕੀ ਕਰਦਾ ਵਾ। ਪਰ ਉਹਨਾਂ ਚਿਰ ਨਾ ਮੇਰੇ ਦਿਮਾਗ ਤੇ ਬੋਝ ਹੀ ਰਹਿਣਾ ਵਾ ਵੀ ਫੋਨ ਵੀ ਕੀਤਾ ਤਾਂ ਗਾੜੀਆਂ ਕਿੱਦਾਂ ਉਹਨੇ ਨਾ ਕੋਰੀ ਕਰਤੀ।
ਉਹ ਤੂੰ ਆਪਣਾ ਫਰਜ਼ ਪੂਰਾ ਕਰਤਾ ਨਾ, ਬਸ ਠੀਕ ਆ।
ਮਾੜਾ ਮੋਟਾ ਬੰਦਾ ਸੋਚ ਲੈਂਦਾ ਵਾ।
ਭਲਕੇ ਸਾਨੂੰ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਕਿਹੜਾ ਮੈਨੂੰ ਫੋਨ ਕੀਤਾ ਵੀ ਆਣ ਕੇ ਕੁੜੀ ਨੂੰ ਲੈ ਜਾ।
ਚੱਲ ਠੀਕ ਵਾ, ਚੰਗਾ।
ਆਹ, ਇੱਕ ਪਾਸਿਓਂ ਗੱਲ ਮੁੱਕਦੀ ਹੈ ਤੇ ਦੂਜੇ ਪਾਸੇ ਹੋ ਜਾਂਦੀ ਆ। ਆਹ ਤੇ ਫਾਹੇ ਲੱਗਣ ਵਾਲੀ ਗੱਲ ਵਾ।